ਅੱਜ ਕੱਲ੍ਹ ਇੱਕ ਫਿਲਮ ਬਹੁਤ ਚਰਚਾ ਦੇ ਵਿੱਚ ਹੈ, ਫਿਲਮ ਧੁਰੰਧਰ। ਉਹਦੇ ਵਿੱਚ Akshay Khanna ਵੱਲੋਂ ਨਿਭਾਇਆ ਗਿਆ ਰੋਲ ਹੈ ਜਿਹੜਾ, ਉਹ ਬੜੀ ਚਰਚਾ ਦੇ ਵਿੱਚ ਹੈ, ਉਹਦੀ ਬੜੀ ਤਾਰੀਫ ਹੋ ਰਹੀ ਹੈ। ਉਹ ਰੋਲ ਨਿਭਾਇਆ ਉਹਨੇ rehmaan dacoit ਦਾ। ਇਹ ਕੋਈ ਕਾਲਪਨਿਕ ਫਿਲਮ ਨਹੀਂ, ਜਿਹੜਾ rehmaan dacoit ਹੈ ਇਹਦੀ ਅਸਲੀ ਜ਼ਿੰਦਗੀ ਤੇ ਇਹ ਬਣੀ ਹੋਈ ਫਿਲਮ ਹੈ। ਸ਼ੁਰੂਆਤ ਇਹਦੀ ਹੁੰਦੀ ਹੈ ਪਾਕਿਸਤਾਨ ਦੇ ਕਰਾਚੀ ਦਾ ਇੱਕ ਏਰੀਆ ਲਿਆਰੀ। ਉੱਥੇ ਦਾਦ ਮੁਹੰਮਦ ਤੇ ਖਦੀਸਾ ਬੀਬੀ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ 1975 ਦੇ ਵਿੱਚ। ਉਹਦਾ ਨਾਮ ਰੱਖਿਆ ਜਾਂਦਾ ਸਰਦਾਰ ਅਬਦੁਲ ਰਹਿਮਾਨ ਬਲੋਚ। ਬੱਚਾ ਪੈਦਾ ਹੁੰਦਾ, ਉਹਦੀ ਪਰਵਰਿਸ਼ ਸ਼ੁਰੂ ਹੁੰਦੀ ਹੈ, ਪਰ ਜਿਹੜਾ ਇਹ ਪਰਿਵਾਰ ਦਾ ਪਿਛੋਕੜ ਸੀ ਜਾਂ ਪਰਿਵਾਰ ਦੀ ਜਿਹੜੀ ਹਿਸਟਰੀ ਸੀ, ਦਾਦ ਮੁਹੰਮਦ ਤੇ ਉਹਦਾ ਭਰਾ ਸ਼ੇਰੂ ਕਰੀਬ 1964 ਤੋਂ ਲੈ ਕੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੇ ਹੁੰਦੇ ਨੇ। ਹੁਣ ਜਦੋਂ ਇਹੋ ਜਿਹੇ ਕੰਮ ਦੇ ਵਿੱਚ ਬੰਦਾ ਹੁੰਦਾ ਤੇ ਪੁਲਿਸ ਦੇ ਨਾਲ ਲੁਕਣ ਮੀਚੀ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ। ਕਦੇ ਗ੍ਰਿਫਤਾਰ ਹੋ ਗਏ, ਕਦੇ ਪੁਲਿਸ ਤੋਂ ਭੱਜ ਗਏ, ਕਦੇ ਪੁਲਿਸ ਨੇ ਫੜ ਲਿਆ, ਕੁੱਟਿਆ, ਮਾਰਿਆ, ਸਾਰਾ ਕੁਝ ਚੱਲਦਾ ਰਹਿੰਦਾ। ਨਾਲ ਨਾਲ ਜਦੋਂ ਬੰਦਾ ਇਹੋ ਜਿਹਾ ਕੰਮ ਕਰਦਾ ਤੇ ਦੂਜਾ ਜਿਹੜਾ ਗਰੋਹ ਵੀ ਇਹੋ ਜਿਹਾ ਕੰਮ ਕਰਦਾ ਹੁੰਦਾ, ਉਹਦੇ ਨਾਲ ਵੀ ਦੁਸ਼ਮਣੀ ਪੈਂਦੀ ਹੈ। ਦੂਜਾ ਗਰੋਹ ਹੁੰਦਾ ਉੱਥੇ ਉਸ ਸਮੇਂ ਕਾਲਾ ਨਾਗ ਦਾ। ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਦੁਸ਼ਮਣੀ ਹੁੰਦੀ ਹੈ, ਪਰ ਕਾਲਾ ਨਾਗ ਪੁਲਿਸ ਵੱਲੋਂ ਮਾਰ ਦਿੱਤਾ ਜਾਂਦਾ ਹੈ। ਹੁਣ ਇਹੋ ਜਿਹੇ ਮਾਹੌਲ ਦੇ ਵਿੱਚ ਜਿਹੜਾ ਸਰਦਾਰ ਅਬਦੁਲ ਰਹਿਮਾਨ ਬਲੋਚ ਸੀ, ਉਹ ਪੈਦਾ ਹੁੰਦਾ ਹੈ ਤੇ ਸਾਰਾ ਕੁਝ ਜੋ ਵੀ ਅਪਰਾਧਿਕ ਪ੍ਰਵਿਰਤੀਆਂ ਸੀ, ਨਸ਼ੀਲੇ ਪਦਾਰਥ, ਅਸਲਾ ਵਗੈਰਾ, ਮਾਰ ਕੁੱਟ, ਲੜਾਈ, ਉਹਨੂੰ ਗੁੜ੍ਹਤੀ ਦੇ ਵਿੱਚ ਮਿਲਦੀ ਹੈ। ਤੇ ਰਹਿਮਾਨ ਬਹੁਤ ਛੋਟੀ ਜਿਹੀ ਉਮਰ ਤੋਂ, ਕਹਿ ਲਈਏ ਵੀ ਜਦੋਂ ਹਜੇ ਉਹ ਤੁਰਨ ਤੋਂ ਬਾਅਦ ਭੱਜਣਾ ਸਟਾਰਟ ਹੀ ਕਰਦਾ ਤੇ ਨਸ਼ੇ ਤਸਕਰੀ ਦੇ ਵਿੱਚ ਪੈ ਜਾਂਦਾ। ਉਹ ਇਹ ਸਾਰਾ ਕੁਝ ਸਪਲਾਈ ਕਰਨਾ ਸ਼ੁਰੂ ਕਰਦਾ। ਗੁੱਸਾ ਉਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ। ਲਿਆਰੀ ਕਰਾਚੀ ਦੇ ਵਿੱਚ ਮਸ਼ਹੂਰ ਸੀ ਫੁੱਟਬਾਲ ਦੇ ਲਈ। ਉੱਥੇ ਫੁੱਟਬਾਲ ਦੇ ਬਹੁਤ ਕਲੱਬ ਸੀ, ਫੁੱਟਬਾਲ ਬੱਚੇ ਖੇਡਦੇ ਸੀ, ਗਰਾਊਂਡ ਸੀ ਬਹੁਤ ਵਧੀਆ। ਤੇ ਕਰਾਚੀ ਵੀ ਮਸ਼ਹੂਰ ਹੁੰਦਾ ਹੈ ਮਹਿਮਾਨ ਨਵਾਜ਼ੀ ਦੇ ਲਈ। ਇਹਨੂੰ ਟਾਊਨ ਸਟੀਲ ਕਿਹਾ ਜਾਂਦਾ ਹੈ, ਸਟੀਲ ਦਾ ਬਹੁਤ ਵੱਡਾ ਉਤਪਾਦਨ ਹੁੰਦਾ ਹੈ ਇੱਥੋਂ। ਤੇ ਆਪਣੀਆਂ ਵੱਖ-ਵੱਖ ਸੰਸਕ੍ਰਿਤੀ ਤੇ ਚੀਜ਼ਾਂ ਦੇ ਲਈ ਕਰਾਚੀ ਮਸ਼ਹੂਰ ਸੀ। ਪਰ ਉੱਥੇ ਹੀ ਹੁਣ ਜਿਹੜੇ ਅਪਰਾਧੀ ਸੀ, ਅਪਰਾਧਿਕ ਪ੍ਰਵਿਰਤੀ ਦੇ ਲੋਕ ਸੀ, ਉਹਨਾਂ ਨੇ ਆਪਣੇ ਪੈਰ ਜਮਾਣੇ ਸ਼ੁਰੂ ਕਰ ਦਿੱਤੇ ਸੀ। ਰਹਿਮਾਨ ਜਿਵੇਂ-ਜਿਵੇਂ ਵੱਡਾ ਹੁੰਦਾ, ਗੁੱਸਾ ਬਹੁਤ ਜ਼ਿਆਦਾ ਹੁੰਦਾ ਤੇ ਸਾਰਾ ਕੁਝ ਇਹਨੂੰ ਆਪਣੇ ਪਰਿਵਾਰ ਦੇ ਪਿਛੋਕੜ ਦੇ ਵਿੱਚੋਂ ਮਿਲਿਆ ਸੀ। ਪਹਿਲਾ ਅਪਰਾਧ ਜਿਹੜਾ ਵੱਡਾ ਕਰਦਾ ਹੈ, 13 ਸਾਲ ਦੀ ਉਮਰ ਦੇ ਵਿੱਚ ਇੱਕ ਕਤਲ ਕਰਦਾ ਹੈ। ਕਤਲ ਕੋਈ ਦੁਸ਼ਮਣੀ ਨਹੀਂ ਸੀ, ਕੋਈ ਬਹੁਤ ਵੱਡੀ ਦੁਸ਼ਮਣੀ ਨਹੀਂ ਸੀ, ਮਾੜੀ ਮੋਟੀ ਇਹਨਾਂ ਦੀ ਝੜਪ ਹੁੰਦੀ ਹੈ ਕਿਸੇ ਦੇ ਨਾਲ ਤੇ ਰਹਿਮਾਨ ਚਾਕੂ ਦੇ ਨਾਲ ਉਸ ਬੰਦੇ ਦਾ ਕਤਲ ਕਰ ਦਿੰਦਾ ਹੈ। ਇੱਥੋਂ ਇਹਦੀ ਪੂਰੇ ਤਰੀਕੇ ਦੇ ਨਾਲ ਜੁਰਮ ਦੀ ਦੁਨੀਆ ਦੇ ਵਿੱਚ ਸ਼ੁਰੂਆਤ ਹੁੰਦੀ ਹੈ। ਹੋਰ ਵੀ ਇਹਦੇ ਲੜਾਈ ਝਗੜੇ ਹੁੰਦੇ ਨੇ। ਉਸ ਸਮੇਂ ਲਿਆਰੀ ਦੇ ਵਿੱਚ ਜਿਹੜਾ ਇੱਕ ਗੈਂਗ ਸੀ, ਉਹਦਾ ਉੱਥੇ ਦਬਦਬਾ ਸੀ ਹਾਜੀ ਲਾਲੂ ਦਾ। ਹਾਜੀ ਲਾਲੂ ਜਦੋਂ ਇਹਨੂੰ ਦੇਖਦਾ, ਉਹਨੂੰ ਲੱਗਦਾ ਵੀ ਇਹ ਮੇਰੇ ਜਵਾਨੀ ਦੇ ਟਾਈਮ ਤੇ ਜਿਵੇਂ ਮੈਂ ਸਾਂ ਉਸੇ ਤਰੀਕੇ ਦੇ ਨਾਲ ਸੀ। ਉਹਨੂੰ ਸੰਭਾਲਦਾ ਤੇ ਉਹਨੂੰ ਆਪਣਾ ਮੁੰਡਾ ਬਣਾ ਲੈਂਦਾ।
ਤੇ ਰਹਿਮਾਨ ਵੀ ਹਾਜੀ ਲੱਲੂ ਨੂੰ ਆਪਣਾ ਪਿਤਾ ਮੰਨ ਲੈਂਦਾ। ਹੁਣ ਇਹ ਉਸ ਗੈਂਗ ਦੇ ਵਿੱਚ ਸ਼ਾਮਲ ਹੁੰਦਾ ਹੈ ਤੇ ਬੜੀਆਂ ਬਰੀਕੀਆਂ ਸਿੱਖੀਆਂ ਜਾਂਦੀਆਂ। ਰਹਿਮਾਨ ਦਾ ਬਹੁਤ ਜਲਦੀ ਗੈਂਗ ਦੇ ਵਿੱਚ ਬੋਲਬਾਲਾ ਹੁੰਦਾ, ਕਿਸੇ ਨੂੰ ਮਾਰਨਾ, ਕੁੱਟਣਾ, ਲੜਾਈ, ਕਿਡਨੈਪਿੰਗ, ਹਰ ਜਗ੍ਹਾ ਰਹਿਮਾਨ ਦਾ ਨਾਮ ਚੱਲਣ ਲੱਗ ਜਾਂਦਾ ਹੈ। ਪੁਲਿਸ ਦੀਆਂ ਫਾਈਲਾਂ ਦੇ ਵਿੱਚ ਵੀ ਰਹਿਮਾਨ ਦਾ ਨਾਮ ਗੂੰਜਣਾ ਸ਼ੁਰੂ ਹੁੰਦਾ ਹੈ। 1995 ਤੱਕ ਜਾਂਦਿਆਂ ਜਾਂਦਿਆਂ ਰਹਿਮਾਨ ਦਾ ਨਾਮ ਪੂਰੀ ਕਰਾਚੀ ਦੇ ਵਿੱਚ ਮਸ਼ਹੂਰ ਹੋ ਜਾਂਦਾ ਹੈ rehmaan dacoit ਦੇ ਨਾਮ ਤੇ। 1995 ਦੇ ਵਿੱਚ ਰਹਿਮਾਨ ਆਪਣੀ ਮਾਂ ਦਾ ਕਤਲ ਕਰਦਾ। ਗਲਾ ਘੁੱਟ ਕੇ ਉਹਨੂੰ ਮਾਰਨ ਤੋਂ ਬਾਅਦ ਉਹਨੂੰ ਪੱਖੇ ਦੇ ਨਾਲ ਲਟਕਾ ਦਿੱਤਾ ਜਾਂਦਾ ਹੈ। ਉਸ ਸਮੇਂ ਕਾਰਨ ਜਿਹੜਾ ਸੁਣਨ ਦੇ ਵਿੱਚ ਆਉਂਦਾ ਵੀ ਇਹਦੀ ਮਾਂ ਦੇ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਸੀ, ਇਹਨਾਂ ਨੂੰ ਸ਼ੱਕ ਸੀ rehmaan dacoit ਨੂੰ ਆਪਣੀ ਮਾਂ ਦੇ ਉੱਪਰ, ਉਹ ਸ਼ੱਕ ਦੇ ਚੱਲਦਿਆਂ ਆਪਣੀ ਮਾਂ ਦਾ ਕਤਲ ਕਰਦਾ। ਹੁਣ ਜਦੋਂ ਮਾਂ ਦਾ ਕਤਲ ਕਰ ਦਿੰਦਾ ਤੇ ਫਿਰ ਹੋਰ ਲੋਕਾਂ ਦਾ ਤੇ ਉਹਦੇ ਦਿਲ ਦੇ ਅੰਦਰ ਰਹਿਮ ਕੀ ਹੋਣੀ ਸੀ। rehmaan dacoit ਕਿਸੇ ਨੂੰ ਵੀ ਮਾਰਨ ਲੱਗਿਆ ਇੱਕ ਮਿੰਟ ਵੀ ਨਹੀਂ ਸੀ ਸੋਚਦਾ। ਇਸੇ ਕਾਰਨ ਲੋਕ ਤੋਂ ਖੌਫ ਖਾਣਾ ਸ਼ੁਰੂ ਹੁੰਦੇ ਨੇ ਵੀ ਇਹਦਾ ਕੋਈ ਪਤਾ ਨਹੀਂ ਕਦੋਂ ਇਹ ਕੀ ਕਰਦੇ, ਕਿਸੇ ਤੇ ਰਹਿਮ ਨਹੀਂ ਸੀ ਕਰਦਾ ਤੇ ਆਪਣੇ ਦੁਸ਼ਮਣ ਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ ਜਾਂਦਾ। ਉਹਦਾ ਸਿਰ ਵੱਢ ਕੇ ਜਿਸ ਗਰਾਊਂਡ ਦੇ ਵਿੱਚ ਬੱਚੇ ਫੁੱਟਬਾਲ ਖੇਡਦੇ ਸੀ ਉੱਥੇ ਫੁੱਟਬਾਲ ਖੇਡੀ ਜਾਂਦੀ ਆਪਣੇ ਦੁਸ਼ਮਣ ਦੇ ਸਿਰ ਦੇ ਨਾਲ। ਰਹਿਮਾਨ 2000 ਦੇ ਵਿੱਚ ਇੱਕ ਬਿਜ਼ਨਸਮੈਨ ਦਾ ਕਿਡਨੈਪ ਕਰਦਾ। ਕਿਡਨੈਪ ਕਰਨ ਤੋਂ ਬਾਅਦ ਉਹ ਤੋਂ 5 ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਪਰ ਉਸੇ ਸਮੇਂ ਐਂਟਰੀ ਉੱਥੇ ਹੁੰਦੀ ਹੈ ਹਾਜੀ ਲੱਲੂ ਦੀ। ਹੁਣ ਉਹ ਪਿਓ ਬਣਿਆ ਸੀ, ਉਹ ਕਹਿੰਦਾ ਵੀ ਮੇਰੀ ਇੱਜ਼ਤ ਦਾ ਸਵਾਲ ਹੈ, ਇਹਨੂੰ ਇਮੋਸ਼ਨਲ ਕੀਤਾ ਜਾਂਦਾ ਵੀ ਤੂੰ ਇਹਨੂੰ ਛੱਡ ਦੇ। ਉਹ ਆਪਣੇ ਪਿਓ ਦੀ ਗੱਲ ਮੰਨਦਾ, ਉਸ ਨੂੰ ਛੱਡ ਦਿੱਤਾ ਜਾਂਦਾ। ਪਰ ਬਾਅਦ ਦੇ ਵਿੱਚ rehmaan dacoit ਨੂੰ ਪਤਾ ਲੱਗਦਾ ਵੀ ਉਸੇ ਹਾਜੀ ਲੱਲੂ ਨੇ ਇਹਨੂੰ ਛਡਾਉਣ ਦੇ ਲਈ 1 ਕਰੋੜ ਦੀ ਫਿਰੌਤੀ ਲਈ ਹੈ। ਮਤਲਬ 1 ਕਰੋੜ ਰੁਪਈਆ ਵੀ ਲੈ ਗਿਆ ਤੇ ਇਹਨੂੰ ਛਡਾ ਵੀ ਦਿੱਤਾ, ਉਹਨੇ ਕੀਤਾ ਵੀ ਕੁਛ ਨਹੀਂ। ਇਸ ਗੱਲ ਤੋਂ ਰਹਿਮਾਨ ਨੂੰ ਪਤਾ ਲੱਗ ਜਾਂਦਾ ਵੀ ਇਸ ਦੁਨੀਆ ਦੇ ਵਿੱਚ ਰਿਸ਼ਤੇਦਾਰੀ ਜਾਂ ਪਿਆਰ ਜਾਂ ਕੁਛ ਵੀ ਐਸਾ ਕੁਛ ਨਹੀਂ ਹੈ, ਸਭ ਆਪਣੇ ਮਤਲਬ ਦੇ ਲਈ ਨੇ। rehmaan dacoit ਵੱਲੋਂ 2001 ਦੇ ਵਿੱਚ ਹਾਜੀ ਲੱਲੂ ਨੂੰ ਪੁਲਿਸ ਦੇ ਹਵਾਲੇ ਕਰਾ ਦਿੱਤਾ ਜਾਂਦਾ ਜਾਂ ਫੜਾ ਦਿੱਤਾ ਜਾਂਦਾ। ਹੁਣ ਹਾਜੀ ਲੱਲੂ ਨੂੰ ਫੜਾਉਣ ਤੋਂ ਬਾਅਦ ਉਸ ਗੈਂਗ ਤੇ ਕਬਜ਼ਾ ਹੋ ਜਾਂਦਾ ਰਹਿਮਾਨ ਦਾ। ਰਹਿਮਾਨ ਫਿਰ ਲਿਆਰੀ ਦੇ ਵਿੱਚ ਆਪਣਾ ਪੂਰਾ ਸਿੱਕਾ ਚਲਾ ਦਿੰਦਾ ਇੱਕ ਤਰੀਕੇ ਨਾਲ। ਹਰ ਦੁਕਾਨ, ਹਰ ਠੇਲੇ, ਹਰ ਪਾਣੀ ਦੇ ਕਨੈਕਸ਼ਨ ਤੋਂ ਪਹਿਲਾਂ ਵੀ ਰਹਿਮਾਨ ਦਾ ਠੱਪਾ ਲੱਗਣਾ ਜ਼ਰੂਰੀ ਹੋ ਜਾਂਦਾ ਹੈ। ਕਿਸੇ ਨੂੰ ਸਿਲੰਡਰ ਚਾਹੀਦਾ ਹੋਵੇ, ਰਹਿਮਾਨ ਦਾ ਠੱਪਾ ਜ਼ਰੂਰੀ ਹੈ। ਬਿਜਲੀ ਦਾ ਕਿਸੇ ਨੇ ਕਨੈਕਸ਼ਨ ਚਾਹੀਦਾ ਹੋਵੇ ਤੇ ਰਹਿਮਾਨ ਦਾ ਠੱਪਾ ਉੱਥੇ ਜ਼ਰੂਰੀ ਹੈ। ਹਰ ਚੀਜ਼ ਤੇ ਕਬਜ਼ਾ ਹੋ ਜਾਂਦਾ ਹੈ rehmaan dacoit ਦਾ। ਪੂਰੇ ਕਰਾਚੀ ਤੇ ਰਾਜ ਹੁੰਦਾ ਹੈ rehmaan dacoit ਦਾ।
ਹੁਣ ਦੂਜੇ ਪਾਸੇ ਉਸੇ ਸਮੇਂ ਹਾਜੀ ਲੱਲੂ ਦਾ ਇੱਕ ਮੁੰਡਾ ਹੁੰਦਾ ਹੈ ਅਰਸ਼ਦ ਪੱਪੂ, ਉਹ ਵੀ ਉਸੇ ਤਰੀਕੇ ਖੂੰਖਾਰ ਤੇ ਜ਼ਾਲਮ। ਇਹਨਾਂ ਦੇ ਵਿੱਚ ਫਿਰ ਦੁਸ਼ਮਣੀ ਵੱਧਦੀ ਹੈ। ਦੁਸ਼ਮਣੀ ਦੇ ਵਿੱਚ ਕਈ ਵਾਰ ਇਹਨਾਂ ਦੀਆਂ ਆਪਸ ਦੇ ਵਿੱਚ ਗੈਂਗ ਦੀਆਂ ਝੜਪਾਂ ਵੀ ਹੁੰਦੀਆਂ ਨੇ। ਅਰਸ਼ਦ ਪੱਪੂ ਹੋਰ ਬਹੁਤ ਅੱਗੇ ਜਾ ਕੇ ਕੀ ਕਰਦਾ, rehmaan dacoit ਦੇ ਪਿਓ ਦੀ ਕਬਰ ਪੱਟੀ ਜਾਂਦੀ ਹੈ। ਕਬਰ ਪੱਟ ਕੇ ਇਹਦੇ ਪਿਓ ਦੀ ਲਾਸ਼ ਨੂੰ ਬਾਹਰ ਕੱਢ ਕੇ ਦਾਦ ਮੁਹੰਮਦ ਦੀ ਨੂੰ ਪੂਰੇ ਸ਼ਹਿਰ 'ਚ ਘੁਮਾਇਆ ਜਾਂਦਾ ਹੈ। ਇੱਕ ਤਰੀਕੇ ਨਾਲ ਇਹ ਸੰਦੇਸ਼ ਦਿੱਤਾ ਜਾਂਦਾ ਹੈ ਵੀ rehmaan dacoit ਦਾ ਪਰਿਵਾਰ ਕਬਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ। ਫਿਰ ਉਹਦੇ ਚਾਚੇ ਨੂੰ ਫੜਿਆ ਜਾਂਦਾ, ਸ਼ੇਰੂ ਨੂੰ, ਤੇ ਫੋਨ ਲਾਇਆ ਜਾਂਦਾ rehmaan dacoit ਨੂੰ। ਫੋਨ ਲਾ ਕੇ ਉਹਦੇ ਚਾਚੇ ਦਾ ਗਲ ਵੱਢਿਆ ਜਾਂਦਾ। ਇਹ ਸਾਰਾ ਕੁਝ ਕੀਤਾ ਜਾਂਦਾ ਰਹਿਮਾਨ ਦੇ ਅੰਦਰ ਦਹਿਸ਼ਤ ਪੈਦਾ ਕਰਨ ਦੇ ਲਈ। ਇਸ ਤੋਂ ਬਾਅਦ ਫਿਰ ਖੂਨੀ ਜੰਗ ਸ਼ੁਰੂ ਹੁੰਦੀ ਹੈ ਦੋਨਾਂ ਗੈਂਗਾਂ ਦੇ ਵਿਚਕਾਰ। ਉਸੇ ਸਮੇਂ ਇੱਥੇ ਇੱਕ ਹੋਰ ਐਂਟਰੀ ਹੁੰਦੀ ਹੈ ਉਜੈਰ ਬਲੋਚ ਦੀ, rehmaan dacoit ਦੇ ਚਾਚੇ ਦੇ ਮੁੰਡੇ ਦੀ, ਸ਼ੇਰੂ ਦਾ ਲੜਕਾ। ਉਹ ਪਹਿਲੀ ਗੱਲ ਜਦੋਂ ਉਹਦੇ ਪਿਓ ਦਾ ਕਤਲ ਹੁੰਦਾ, ਉਹ ਪੁਲਿਸ ਕੋਲ ਜਾਂਦਾ। ਪੁਲਿਸ ਤੋਂ, ਕੋਰਟ ਤੋਂ, ਹਰ ਜਗ੍ਹਾ ਮਦਦ ਮੰਗੀ ਜਾਂਦੀ ਹੈ, ਪਰ ਕੋਈ ਵੀ ਉਹਦੀ ਸਹਾਇਤਾ ਨਹੀਂ ਕਰਦਾ ਤੇ ਮੁਜਰਮ ਤੇ ਕੋਈ ਕਾਰਵਾਈ ਨਹੀਂ ਹੁੰਦੀ। ਜਦੋਂ ਸਾਰੇ ਪਾਸੇ ਅੱਕ ਜਾਂਦਾ, ਫਿਰ ਉਹ ਰਹਿਮਾਨ ਦਾ ਦਰਵਾਜ਼ਾ ਖੜਕਾਉਂਦਾ, ਰਹਿਮਾਨ ਦੇ ਨਾਲ ਮਿਲਦਾ। ਹੁਣ ਚਾਚੇ ਦਾ ਤੇ ਤਾਏ ਦਾ ਦੋਨੋਂ ਮੁੰਡੇ ਆਪਸ ਦੇ ਵਿੱਚ ਮਿਲਦੇ ਨੇ ਤੇ rehmaan dacoit ਨੇ ਆਪਣੇ ਚਾਚੇ ਦਾ ਬਦਲਾ ਲੈਣਾ ਸੀ ਤੇ ਉਜੈਰ ਬਲੋਚ ਨੇ ਆਪਣੇ ਪਿਓ ਦਾ। ਫਿਰ ਜਦੋਂ ਦੋਨੋਂ ਆਪਸ ਦੇ ਵਿੱਚ ਮਿਲਦੇ ਨੇ ਤੇ ਕਰਾਚੀ ਦੇ ਵਿੱਚ ਇੱਕ ਵਾਰੀ ਰਹਿਮਾਨ ਦੀ ਫਿਰ ਤੂਤੀ ਬੋਲਣੀ ਸ਼ੁਰੂ ਹੁੰਦੀ ਹੈ। ਪੂਰਾ ਰਾਜ ਜਿਹੜਾ ਹੁੰਦਾ ਹੈ ਲਿਆਰੀ ਤੇ ਕਰਾਚੀ ਦੇ ਵਿੱਚ ਰਹਿਮਾਨ ਦਾ। ਅਰਸ਼ਦ ਪੱਪੂ ਇਹ ਤੋਂ ਕਿਸੇ ਤਰੀਕੇ ਬਚਿਆ ਰਹਿੰਦਾ ਹੈ, ਕਿਉਂਕਿ ਦੋਨੋਂ ਜਣੇ ਅੱਡ-ਅੱਡ ਪਾਰਟੀਆਂ ਦੇ ਸੰਰਕਸ਼ਣ ਦੇ ਵਿੱਚ ਆ ਜਾਂਦੇ ਨੇ। ਜਿਹੜਾ ਰਹਿਮਾਨ ਹੁੰਦਾ ਪੀਪਲਸ ਪਾਰਟੀ ਦਾ ਹੱਥ ਹੁੰਦਾ ਤੇ ਦੂਜੇ ਪਾਸੇ ਇੱਕ ਰਾਜਨੀਤਿਕ ਪਾਰਟੀ ਦਾ ਹੱਥ ਹੁੰਦਾ ਅਰਸ਼ਦ ਪੱਪੂ ਦੇ। ਹਾਲਾਂਕਿ ਅਰਸ਼ਦ ਪੱਪੂ ਉਸ ਦੌਰਾਨ ਇਹਨਾਂ ਤੋਂ ਖਤਮ ਤਾਂ ਨਹੀਂ ਹੁੰਦਾ, ਪਰ ਕਾਫੀ ਹੱਦ ਤੱਕ ਉਹਨੂੰ ਕਮਜ਼ੋਰ ਕਰ ਦਿੰਦੇ ਨੇ। ਹਰ ਪਾਸੇ ਤੂਤੀ ਬੋਲਦੀ ਹੈ ਰਹਿਮਾਨ ਦੀ। ਰਹਿਮਾਨ ਕਿਸੇ ਲਈ ਖੂਨ ਦਾ ਪਿਆਸਾ, ਡਕੈਤ, ਗੈਂਗਸਟਰ, ਚੋਰ ਸਾਰਾ ਕੁਝ ਹੁੰਦਾ, ਪਰ ਕਈਆਂ ਦੇ ਲਈ ਉਹ ਰੋਬਿਨ ਹੁੱਡ ਮਸੀਹਾ ਹੁੰਦਾ। ਉਹ ਪੈਸਾ ਬਹੁਤ ਕਮਾਉਂਦਾ, ਪਰ ਉਹਨੂੰ ਵੰਡਿਆ ਵੀ ਬਹੁਤ ਵੱਡੇ ਪੱਧਰ ਤੇ ਜਾਂਦਾ। ਜਿਹੜੇ ਉੱਥੇ ਫੁੱਟਬਾਲ ਦੇ ਮੈਚ ਹੁੰਦੇ ਸੀ, ਫਿਰ ਇੱਕ ਵਾਰੀ ਰਹਿਮਾਨ ਉੱਥੇ ਫੁੱਟਬਾਲ ਦੇ ਮੈਚ ਕਰਾਉਂਦਾ, ਟੂਰਨਾਮੈਂਟ ਕਰਾਏ ਜਾਂਦੇ ਨੇ, ਸਪਾਂਸਰ ਕੀਤਾ ਜਾਂਦਾ ਰਹਿਮਾਨ ਵੱਲੋਂ। ਕਿਸੇ ਦਾ ਕੋਈ ਵੀ ਘਰ ਦੇ ਵਿੱਚ ਸ਼ਖਸ ਲਿਆਰੀ ਦੇ ਵਿੱਚ ਜੇ ਬਿਮਾਰ ਹੁੰਦਾ, ਉਹਨੂੰ ਹਸਪੀਟਲ ਲੈ ਕੇ ਜਾਂਦਾ rehmaan dacoit. ਇਹਦੇ ਵੱਲੋਂ ਹਸਪੀਟਲ ਪਹੁੰਚਾਇਆ ਜਾਂਦਾ ਹੈ, ਹਸਪੀਟਲ ਦਾ ਖਰਚਾ ਦਿੱਤਾ ਜਾਂਦਾ। ਕਿਸੇ ਦਾ ਵੀ ਬੱਚੇ ਦਾ ਜਾਂ ਬੱਚੀ ਦਾ ਵਿਆਹ ਹੋਵੇ, ਪੈਸੇ ਦੀ ਅਰੇਂਜਮੈਂਟ ਨਹੀਂ ਹੁੰਦੀ ਤਾਂ rehmaan dacoit ਉਹਨਾਂ ਨੂੰ ਪੈਸੇ ਦਿੰਦਾ। ਹਰ ਤਰੀਕੇ ਦੇ ਨਾਲ ਗਰੀਬਾਂ ਦੀ ਮਦਦ ਕੀਤੀ ਜਾਂਦੀ। ਇਸੇ ਕਰਕੇ ਜਦੋਂ ਵੀ ਕਤਲ ਕਰਕੇ ਆਉਂਦਾ, ਖੂਨ ਕਰਕੇ ਆਉਂਦਾ, ਉਹਦੇ ਕੱਪੜੇ ਖੂਨ ਦੇ ਨਾਲ ਲਿਬੜੇ ਹੁੰਦੇ, ਹੱਥ ਲਿਬੜੇ ਹੁੰਦੇ, ਪਰ ਲਿਆਰੀ ਦੇ ਵਿੱਚ ਐਂਟਰੀ ਕਰਦੇ ਖਾਨ ਬਾਈ, ਖਾਨ ਬਾਈ ਦੇ ਨਾਮ ਤੇ ਨਾਅਰੇ ਲੱਗਣੇ ਸ਼ੁਰੂ ਹੁੰਦੇ। ਲੋਕ ਇਹਨੂੰ ਮਿਲਣ ਲਈ, ਇਹਨੂੰ ਹੱਥ ਲਾਉਣ ਲਈ ਤਰਸਦੇ।
ਇਹ ਇੱਕ ਐਸਾ ਛਲਾਵਾ ਬਣ ਚੁੱਕਿਆ ਸੀ ਵੀ ਕੰਮ ਵੀ ਕਰਦਾ ਤੇ ਕਿਸੇ ਦੇ ਹੱਥ ਵੀ ਨਾ ਆਉਂਦਾ। ਇਹਦੇ ਤੇ ਹੌਲੀ ਹੌਲੀ ਕਰਦਿਆਂ 50 ਲੱਖ ਰੁਪਏ ਦਾ ਇਨਾਮ ਰੱਖਿਆ ਜਾਂਦਾ, ਪਰ ਇਹ ਕਿਸੇ ਦੇ ਹੱਥ ਨਹੀਂ ਆਉਂਦਾ। ਪਰ ਇੱਥੇ ਫਿਰ ਐਂਟਰੀ ਹੁੰਦੀ ਹੈ ਚੌਧਰੀ ਅਸਲਮ ਦੀ, ਜਿਹੜਾ ਕਿ ਕਰਾਚੀ ਪੁਲਿਸ ਦੇ ਵਿੱਚ ਐਸਪੀ ਹੁੰਦਾ ਹੈ। ਉਹ ਵੀ ਇੱਕ ਤਰ੍ਹਾਂ ਦੇ ਨਾਲ ਕਹਿ ਲਈਏ ਵੀ ਪੁਲਿਸ ਦੀ ਵਰਦੀ ਦੇ ਵਿੱਚ ਗੁੰਡਾ ਹੁੰਦਾ। ਉਹਦੇ ਦਿਲ ਦੇ ਵਿੱਚ ਬਿਲਕੁਲ ਵੀ ਰਹਿਮ ਨਹੀਂ ਹੁੰਦਾ ਕਿਸੇ ਨੂੰ ਮਾਰਨ ਦੇ ਲਈ। ਉਹਦੀ ਜ਼ਿੰਮੇਵਾਰੀ ਲੱਗਦੀ ਹੈ ਇਹਨੂੰ ਫੜਨ ਦੇ ਲਈ। 2006 ਦੇ ਵਿੱਚ ਉਹਨਾਂ ਨੂੰ ਇੱਕ ਟਿਪ ਮਿਲਦੀ ਹੈ, ਬਲੂਚਿਸਤਾਨ ਦੇ ਵਿੱਚ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਰਹਿਮਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਫਿਰ ਜੋ ਕੁਝ ਪੁਲਿਸ ਕਰਦੀ ਹੈ, ਉਹਦੀ ਬਹੁਤ ਕਹਿ ਲਈਏ ਵੀ ਇੱਕ ਤਰ੍ਹਾਂ ਸੇਵਾ ਕੀਤੀ ਜਾਂਦੀ ਹੈ। ਡੰਡੇ ਦੇ ਅੱਗੇ ਫਿਰ ਭੂਤ ਵੀ ਨੱਚਦੇ ਨੇ ਤੇ ਰਹਿਮਾਨ ਵੀ ਆਪਣੀ ਕੱਲੀ ਕੱਲੀ ਗੱਲ ਕਬੂਲਦਾ, ਕੱਲਾ ਕੱਲਾ ਜੁਰਮ ਕਬੂਲਦਾ। ਉਹਨੂੰ ਜੇਲ੍ਹ ਭੇਜਿਆ ਜਾਂਦਾ। ਪਰ ਇੱਥੇ ਕਰਾਚੀ ਪੁਲਿਸ ਨੂੰ ਤੇ ਐਸਪੀ ਅਸਲਮ ਚੌਧਰੀ ਨੂੰ ਪਤਾ ਲੱਗਦਾ ਵੀ ਜਿਹੜਾ rehmaan dacoit ਆ, ਉਹ ਜੇਲ੍ਹ ਦੇ ਵਿੱਚੋਂ ਫਰਾਰ ਹੋ ਚੁੱਕਿਆ। ਉਹ ਜੇਲ੍ਹ ਤੋੜ ਕੇ ਜਾਂ ਸੁਰੰਗ ਪੱਟ ਕੇ ਜਾਂ ਜੇਲ੍ਹ ਤੇ ਹਮਲਾ ਕਰਕੇ ਨਹੀਂ ਨਿਕਲਦਾ। ਉਸ ਸਮੇਂ ਉਹ 5 ਕਰੋੜ ਰੁਪਏ ਦੀ ਫਿਰੌਤੀ ਦਿੰਦਾ, ਜਿਹੜੇ ਉਸ ਸਮੇਂ ਡਿਊਟੀ ਤੇ ਹੁੰਦੇ ਨੇ, ਤੇ ਆਪਣੀ ਰਾਜਨੀਤਿਕ ਪਹੁੰਚ ਦੇ ਕਾਰਨ ਆਰਾਮ ਨਾਲ ਚੱਲ ਕੇ ਜੇਲ੍ਹ ਦੇ ਵਿੱਚੋਂ ਬਾਹਰ ਜਾਂਦਾ ਤੇ ਪੁਲਿਸ ਦੀਆਂ ਅੱਖਾਂ ਤੋਂ ਦੂਰ ਹੋ ਜਾਂਦਾ। ਹੁਣ ਅਸਲਮ ਚੌਧਰੀ ਇੱਧਰ ਕਸਮ ਖਾਂਦਾ ਵੀ ਹੁਣ ਇਹਨੂੰ ਮੈਂ ਗ੍ਰਿਫਤਾਰ ਨਹੀਂ ਕਰਨਾ, ਇਹਦਾ ਕੰਮ ਤਮਾਮ ਕਰਨਾ, ਹੁਣ ਇਹ ਦੁਨੀਆ ਤੇ ਨਹੀਂ ਰਹੇਗਾ। ਦੂਜੇ ਪਾਸੇ rehmaan dacoit ਦੀ ਤਾਕਤ ਦਿਨੋਂ ਦਿਨ ਵੱਧਦੀ ਜਾਂਦੀ ਹੈ, ਇੱਥੋਂ ਤੱਕ ਇਹਦੀ ਪਹੁੰਚ ਹੋ ਜਾਂਦੀ ਹੈ। ਪਾਕਿਸਤਾਨ ਦੇ ਵਿੱਚ ਰਾਜਨੀਤਿਕ ਉਥਲ-ਪੁਥਲ ਚੱਲਦੀ ਰਹਿੰਦੀ ਹੈ, ਕਦੋਂ ਕਿਹੜਾ ਕਬਜ਼ਾ ਕਰ ਲੇ, ਕਿਹਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇ। ਇਸੇ ਤਰੀਕੇ ਦੇ ਨਾਲ ਬੇਨਜ਼ੀਰ ਭੁੱਟੋ ਵੀ 2007 ਦੇ ਵਿੱਚ ਜਦੋਂ ਪਾਕਿਸਤਾਨ ਦੇ ਵਿੱਚ ਦੁਬਾਰਾ ਐਂਟਰੀ ਕਰਦੀ ਹੈ, ਕਰਾਚੀ ਏਅਰਪੋਰਟ ਤੇ ਲੱਖਾਂ ਲੋਕ ਉਹਨਾਂ ਦੇ ਸਵਾਗਤ ਵਾਸਤੇ ਪਹੁੰਚਦੇ ਨੇ। ਉੱਥੇ ਇੱਕ ਬੰਬ ਬਲਾਸਟ ਹੁੰਦਾ। ਬੰਬ ਬਲਾਸਟ ਦੇ ਵਿੱਚ 140 ਤੋਂ ਵੱਧ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਜਗ੍ਹਾ ਜਗ੍ਹਾ ਲਾਸ਼ਾਂ ਪਈਆਂ ਹੁੰਦੀਆਂ ਨੇ ਤੇ ਬੇਨਜ਼ੀਰ ਭੁੱਟੋ ਦੀ ਜਾਨ ਨੂੰ ਖਤਰਾ ਹੁੰਦਾ। ਬੇਨਜ਼ੀਰ ਭੁੱਟੋ ਨੂੰ ਸੁਰੱਖਿਅਤ ਕੱਢਣ ਲਈ ਕਿਸੇ ਆਰਮੀ ਜਾਂ ਪੁਲਿਸ ਦੀ ਡਿਊਟੀ ਨਹੀਂ ਲੱਗਦੀ। ਉਹਦੀ ਬੁਲਟ ਪ੍ਰੂਫ ਗੱਡੀ ਦਾ ਜਿਹੜਾ ਸਟੀਅਰਿੰਗ ਹੁੰਦਾ, ਉਹ rehmaan dacoit ਦੇ ਹੱਥ ਦੇ ਵਿੱਚ ਹੁੰਦਾ ਤੇ ਬੇਨਜ਼ੀਰ ਭੁੱਟੋ ਨੂੰ ਬਿਲਕੁਲ ਸੁਰੱਖਿਅਤ ਉਹਦੇ ਘਰ ਪਹੁੰਚਾਇਆ ਜਾਂਦਾ। ਇੱਥੋਂ ਤੱਕ ਪਹੁੰਚ ਹੁੰਦੀ ਹੈ rehmaan dacoit ਦੀ ਤੇ ਐਡਾ ਦਲੇਰ ਵੀ ਕਹਿ ਲਈਏ ਇੱਕ ਤਰੀਕੇ ਨਾਲ ਹੁੰਦਾ। ਦੂਜੇ ਪਾਸੇ ਐਸਪੀ ਚੌਧਰੀ ਜਿਹੜਾ ਸੀ, ਉਹਦੇ ਪਿੱਛੇ ਪਿਆ ਹੋਇਆ ਸੀ ਤੇ rehmaan dacoit ਦਾ ਜਿਹੜਾ ਲਕਸ਼ ਸੀ, ਉਹ ਅਰਸ਼ਦ ਪੱਪੂ ਨੂੰ ਮਾਰਨਾ, ਪਰ ਉਹਦੀ ਪਹੁੰਚ ਤੋਂ ਉਹ ਦੂਰ ਰਹਿੰਦਾ। ਅਖੀਰ 9 ਅਗਸਤ 2009 ਨੂੰ ਪੁਲਿਸ ਨੂੰ ਇੱਕ ਵਾਰੀ ਫਿਰ ਟਿਪ ਮਿਲਦੀ ਹੈ ਤੇ ਚੌਧਰੀ ਅਸਲਮ ਤੇ ਉਹਦੀ ਪੁਲਿਸ ਪਾਰਟੀ ਵੱਲੋਂ ਪੁਲਿਸ ਮੁਕਾਬਲੇ ਦੇ ਵਿੱਚ rehmaan dacoit ਨੂੰ ਮਾਰ ਮੁਕਾਇਆ ਜਾਂਦਾ। ਹਾਲਾਂਕਿ ਜਿਹੜੀ ਉਹਨਾਂ ਦੀ ਪਤਨੀ ਹੁੰਦੀ ਹੈ rehmaan dacoit ਦੀ, ਉਹਦੇ ਵੱਲੋਂ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਲਾਈ ਜਾਂਦੀ ਹੈ ਵੀ ਇਹ ਐਨਕਾਊਂਟਰ ਨਹੀਂ ਸੀ, ਇਹਨੂੰ ਫੜ ਕੇ ਮਾਰਿਆ ਗਿਆ।
ਪਰ ਰਹਿਮਾਨ ਦਾ ਇੱਥੇ ਜਿਹੜਾ ਕਿੱਸਾ ਉਹ ਖਤਮ ਹੋ ਚੁੱਕਿਆ ਸੀ, ਪਰ ਕਹਾਣੀ ਖਤਮ ਨਹੀਂ ਹੁੰਦੀ। ਦੂਜੇ ਪਾਸੇ ਉਜ਼ੈਰ ਬਲੋਚ ਸੀ ਜਿਹੜਾ, ਉਹ ਆਇਆ ਸੀ ਆਪਣੇ ਪਿਓ ਦਾ ਬਦਲਾ ਲੈਣ ਦੇ ਲਈ। ਦੂਜੇ ਪਾਸੇ ਹੁਣ ਉਹਦਾ ਭਰਾ ਵੀ ਮਾਰਿਆ ਗਿਆ ਸੀ ਜਿਹਦਾ ਉਹ ਰਾਈਟ ਹੈਂਡ ਸੀ। ਫਿਰ ਉਜ਼ੈਰ ਬਲੋਚ ਉਸੇ ਗੈਂਗ ਦੇ ਉੱਪਰ ਕਬਜ਼ਾ ਕਰਦਾ, ਗੈਂਗ ਨੂੰ ਵੀ ਆਪਣੇ ਹੱਥ ਦੇ ਵਿੱਚ ਕੀਤਾ ਜਾਂਦਾ ਹੈ ਤੇ ਫਿਰ ਨਸ਼ਾ ਤਸਕਰੀ ਤੇ ਹਥਿਆਰਾਂ ਦੀ ਸਮਗਲਿੰਗ ਤੇ ਕਿਡਨੈਪਿੰਗ ਆਪਣੀ ਪੂਰੀਆਂ ਉਚਾਈਆਂ ਤੇ ਪਹੁੰਚ ਜਾਂਦੀ ਹੈ। ਉਜ਼ੈਰ ਬਲੋਚ ਰਹਿਮਾਨ ਤੋਂ ਵੀ ਦੋ ਹੱਥ ਅੱਗੇ ਜਾ ਕੇ ਗੈਂਗ ਦਾ ਇੰਨਾ ਦਬਦਬਾ ਬਣਾਉਂਦਾ ਵੀ ਕਰਾਚੀ ਦੇ ਵਿੱਚ ਸਿਰਫ ਉਜ਼ੈਰ ਬਲੋਚ ਦਾ ਹੀ ਬੋਲਬਾਲਾ ਰਹਿ ਜਾਂਦਾ। ਮਾਰਚ 2013 ਦੇ ਵਿੱਚ ਅਰਸ਼ਦ ਪੱਪੂ ਉਜ਼ੈਰ ਬਲੋਚ ਦੇ ਹੱਥ ਹੁੰਦਾ। ਇਹਨੂੰ ਕਿਸੇ ਤਰੀਕੇ ਕਿਡਨੈਪ ਕੀਤਾ ਜਾਂਦਾ, ਫਿਰ ਇਹ ਤੇ ਟੌਰਚਰ ਹੁੰਦਾ ਵੀ ਦੁਨੀਆ ਦਾ ਸਭ ਤੋਂ ਬੁਰਾ ਟੌਰਚਰ ਕਹਿ ਲਈਏ, ਵੀ ਇੰਨੇ ਤਸੱਦਦ ਉੱਤੇ ਕੀਤੇ ਜਾਂਦੇ ਨੇ। ਅਰਸ਼ਦ ਪੱਪੂ ਹੱਥ ਜੋੜ ਕੇ ਆਪਣੀ ਮੌਤ ਮੰਗਦਾ, ਪਰ ਉਹਨੂੰ ਮੌਤ ਨਹੀਂ ਦਿੱਤੀ ਜਾਂਦੀ। ਬਹੁਤ ਲੰਬੇ ਸਮੇਂ ਤੱਕ ਉੱਤੇ ਤਸੱਦਦ ਕੀਤੇ ਜਾਂਦੇ ਨੇ। ਫਿਰ ਉਹਦਾ ਗਲ ਵੱਢ ਕੇ ਉਸੇ ਗਰਾਊਂਡ ਦੇ ਵਿੱਚ ਫੁੱਟਬਾਲ ਖੇਡੀ ਜਾਂਦੀ ਹੈ ਅਰਸ਼ਦ ਪੱਪੂ ਦੇ ਸਿਰ ਦੇ ਨਾਲ। ਹੁਣ ਇਹ ਸਾਰਾ ਕੁਝ ਜਿਹੜਾ ਸੀ, ਉਜ਼ੈਰ ਬਲੋਚ ਆਪਣੇ ਪਿਓ ਦਾ ਵੀ ਬਦਲਾ ਲੈਂਦਾ ਤੇ ਆਪਣੇ ਤਾਏ ਦਾ ਵੀ ਤੇ ਆਪਣੇ ਭਰਾ ਦਾ ਵੀ। ਦੂਜੇ ਪਾਸੇ ਚੌਧਰੀ ਅਸਲਮ ਨੂੰ ਵੀ ਧਮਕੀਆਂ ਮਿਲਦੀਆਂ ਨੇ ਵਾਰ-ਵਾਰ, ਪਰ ਉਹਦਾ ਕਹਿਣਾ ਸੀ ਵੀ ਉਹ ਕਿਸੇ ਤੋਂ ਵੀ ਨਹੀਂ ਡਰਦਾ, ਉਹ ਦਹਿਸ਼ਤਗਰਦਾਂ ਨੂੰ ਜ਼ਮੀਨ ਦੇ ਥੱਲੇ ਪਹੁੰਚਾ ਕੇ ਦਮ ਲਏਗਾ, ਭਾਵੇਂ ਜੋ ਮਰਜ਼ੀ ਹੋ ਜੇ। ਚੌਧਰੀ ਅਸਲਮ ਤੇ 9 ਵਾਰ ਹਮਲੇ ਹੁੰਦੇ ਨੇ, ਪਰ ਹਰ ਵਾਰ ਉਹ ਬਚ ਜਾਂਦਾ। ਪਰ 2014 ਦੇ ਵਿੱਚ ਉੱਤੇ ਹਮਲਾ ਹੁੰਦਾ ਤੇ ਚੌਧਰੀ ਅਸਲਮ ਜਿਹੜਾ ਸੀ ਉਹਦੀ ਵੀ ਮੌਤ ਹੋ ਜਾਂਦੀ ਹੈ। ਤੇ ਹੁਣ ਸੁਣਨ ਦੇ ਵਿੱਚ ਇਹ ਹੈ ਵੀ ਉਜ਼ੈਰ ਬਲੋਚ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਿਹਾ। ਤੇ ਅੱਜ ਕਰਾਚੀ ਦਾ ਜਿਹੜਾ ਲਿਆਰੀ ਹੈ ਉਹ ਬਿਲਕੁਲ ਸ਼ਾਂਤ ਹੈ, ਉੱਥੇ ਕੋਈ ਵੀ ਲੜਾਈ ਝਗੜਾ ਨਹੀਂ। ਉੱਥੇ ਫਿਰ ਗਰਾਊਂਡ ਦੇ ਵਿੱਚ ਫੁੱਟਬਾਲ ਖੇਡੀ ਜਾਂਦੀ ਹੈ, ਫਿਰ ਉਸੇ ਤਰੀਕੇ ਇੱਕ ਸ਼ਾਂਤਮਈ ਮਾਹੌਲ ਕਰਾਚੀ ਦੇ ਵਿੱਚ ਹੈ। ਪਰ ਅੱਜ ਵੀ ਉਹ ਕਰਾਚੀ ਦੀਆਂ ਗਲੀਆਂ, ਉਹ ਕਰਾਚੀ ਦੀਆਂ ਕੰਧਾਂ, ਉਹ ਕਰਾਚੀ ਦਾ ਗਰਾਊਂਡ rehmaan dacoit ਦੀ ਕਹਾਣੀ ਦੱਸਦੀਆਂ ਨੇ। ਰਹਿਮਾਨ ਡਕੈਤ ਦੀ ਗੱਲਬਾਤ ਅੱਜ ਵੀ ਉੱਥੇ ਹੁੰਦੀ ਹੈ। ਪਰ ਉਮੀਦ ਕਰਦੇ ਹਾਂ ਵੀ ਅੱਗੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ। ਇਹ ਕਹਾਣੀ ਦੇਖ ਕੇ ਜਾਂ ਇਹ ਫਿਲਮ ਦੇਖ ਕੇ, ਕਿਉਂਕਿ ਹੁਣ ਫਿਲਮ ਆ ਰਹੀ ਹੈ ਧੁਰੰਧਰ, ਜਿਹਦੇ ਵਿੱਚ ਸਾਰਾ ਕੁਝ ਦਿਖਾਇਆ ਗਿਆ ਹੈ, ਇਹ ਫਿਲਮ ਦੇਖ ਕੇ ਇਹਨੂੰ ਹੀਰੋ ਨਾ ਸਮਝਿਆ ਜਾਵੇ, ਕਿਉਂਕਿ ਬੱਚੇ ਅਕਸਰ ਗਲਤੀਆਂ ਇਹ ਕਰਦੇ ਨੇ ਵੀ ਇਹਨਾਂ ਨੂੰ ਆਪਣਾ ਹੀਰੋ ਸਮਝ ਲਿਆ ਜਾਂਦਾ ਤੇ ਹਰੇਕ ਐਸੇ ਵਿਲਨ ਦਾ ਅੰਤ ਜਿਹੜਾ ਹੁੰਦਾ ਪੁਲਿਸ ਦੀ ਗੋਲੀ ਹੁੰਦੀ ਹੈ ਜਾਂ ਜੇਲ੍ਹ ਦੀਆਂ ਸਲਾਖਾਂ। ਜੇ ਉਹਦੀ ਕਿਸਮਤ ਚੰਗੀ ਹੋਈ ਤਾਂ ਜੇਲ੍ਹ ਦੀਆਂ ਸਲਾਖਾਂ, ਨਹੀਂ ਤਾਂ ਅਕਸਰ ਪੁਲਿਸ ਦੀ ਗੋਲੀ ਹੀ ਇਹਨਾਂ ਦਾ ਅੰਤ ਹੁੰਦਾ ਤੇ ਪਿੱਛੇ ਜਿਹੜੇ ਪਰਿਵਾਰ ਨੇ ਉਹ ਰੁਲ ਜਾਂਦੇ ਨੇ। ਸੈਂਕੜੇ ਪਰਿਵਾਰ ਜਿਹੜੇ ਤਬਾਹ ਹੋਏ, 1000 ਤੋਂ ਵੱਧ ਇਹਨਾਂ ਦੀ ਜਿਹੜੀ ਗੈਂਗਬਾਜ਼ੀ ਸੀ ਉਹਦੇ ਵਿੱਚ ਮੌਤਾਂ ਹੋਈਆਂ, ਕਈ ਬੇਗੁਨਾਹ ਮਾਰੇ ਗਏ, ਜਿਹੜੇ ਬੱਚੇ ਮਾਰੇ ਗਏ, ਮਾਪਿਓ ਉਹਨਾਂ ਦੇ ਬਰਬਾਦ ਹੋ ਗਏ।
ਤੇ ਇਹਨਾਂ ਚੀਜ਼ਾਂ ਤੋਂ ਦੂਰ ਰਿਹਾ ਜਾਏ। ਇਹ ਸੀ rehmaan dacoit ਦੀ ਤੇ ਉਹਦੇ ਭਰਾ ਦੀ ਪੂਰੀ ਸਿਲਸਿਲੇਵਾਰ ਸਟੋਰੀ। ਹੁਣ ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।